ਆਪਣੀ ਰੋਟੀ ਠੰਡੀ ਖਾ ਲੈਣਗੀਆਂ। ਇਹ ਮਾਵਾਂ ਹੀ ਨੇ ਬਾਈ ਜਿਹੜੀਆਂ ਤੁਹਾਨੂੰ ਗਰਮ ਰੋਟੀ ਖਿਲਾਉਂਦੀਆਂ ਨੇ। ਇਹ ਆਖਰੀ ਦਮ ਤੱਕ ਬੰਦਾ ਥੱਕ ਕੇ ਬਹਿ ਜਾਊਗਾ, ਇੱਕ ਜਿਹੜੀ ਲੇਡੀ ਆ ਇਹ ਆਖਰੀ ਦਮ ਤੱਕ ਕਦੇ ਬੈਠੂਗੀ ਨਹੀਂ, ਆਖਰੀ ਦਮ ਤੱਕ ਕਹੂਗੀ ਮੇਰਾ ਪੋਤਾ ਜਿਹੜਾ ਹਮੇਸ਼ਾ ਚੜ੍ਹਦੀ ਕਲਾ 'ਚ ਰਹੇ। ਸਾਰਾ ਟੱਬਰ ਸੌਂ ਜਾਂਦਾ ਤੁਹਾਡਾ, ਇਹ ਤਾਂ ਸੱਚੀ ਗੱਲ ਆ ਨਾ, ਇੱਕ ਮਾਂ ਗੇਟ ਮੂਹਰੇ ਖੜੀ ਹੁੰਦੀ ਆ, ਖੜੀ ਹੁੰਦੀ ਆ ਕਿ ਨਹੀਂ ਬਾਈ ਸਾਰਿਆਂ ਦੀ? ਇੱਕ ਲੇਡੀ ਤੋਂ ਤਕੜਾ ਸੂਰਮਾ ਇੱਥੇ ਬਾਈ ਕੋਈ ਨਹੀਂ ਹੁੰਦਾ। ਗੁਰੂ ਨਾਨਕ ਦੇਵ ਜੀ ਨੇ ਗੱਲ ਖਤਮ ਕਰਤੀ, ਸੋ ਕਿਉ ਮੰਦਾ ਆਖੀਐ ਜਿੱਤ ਜੰਮੇ ਰਾਜਾਨ ਕੀ, ਬੜੇ ਬੜੇ ਰਾਜਿਆਂ ਨੂੰ ਜਨਮ ਇਹਨੇ ਦਿੱਤਾ, ਜਿਹੜੇ ਜਿਨ੍ਹਾਂ ਦੇ ਤੁਸੀਂ ਪਾਣੀ ਭਰਦੇ ਹੋ ਉਹਨਾਂ ਨੂੰ ਜਨਮ ਦੇਣ ਵਾਲੀ ਇਹ ਆ। ਸੋ ਤਾੜੀਆਂ ਸਾਰੀਆਂ ਮਾਵਾਂ ਤੇ ਭੈਣਾਂ ਨੇ।
ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਸਤਾਈ, ਅਠਾਈ, ਉਨੱਤੀ, ਤੀਹ।
ਆ ਫੇ ਹੱਥ ਮੇਰਾ ਫੇ ਪਜਾਮਾ ਫੜੀ ਜਾਂਦਾ। ਹਾਂਜੀ,
ਇੱਕ ਵਾਹਿਗੁਰੂ ਜੀ ਕਾ ਖਾਲਸਾ ਬੋਲਣਾ।
ਵਾਹਿਗੁਰੂ ਜੀ ਕਾ ਖਾਲਸਾ ਬੋਲਣਾ ਜੀ। ਹੁਣ ਤੁਸੀਂ ਜਵਾਕਾਂ ਤੋਂ ਕੀ ਚਾਹੁੰਦੇ ਹੋ ਹੋਰ? ਹੁਣ ਹੁਣ ਤੁਹਾਡੇ ਮੂਹਰੇ ਹੀ ਆ ਨਾ, ਇਹਦਾ ਕੋਰੇ ਕਾਗਜ਼ ਨੇ, ਜੋ ਮਰਜ਼ੀ ਲਿਖ ਲਓ। ਹੁਣ ਮੈਂ ਇਹ ਮੇਰੇ ਤੋਂ ਦੂਰ ਦੂਰ ਦੇ ਨੇ ਸਾਰੇ ਬਾਈ, ਇਹ ਬੱਚਾ ਮੇਰੇ ਨੇੜੇ ਤੋਂ ਆ।
ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ।
ਇੱਕ ਏਦਾਂ ਦਾ ਸੈਸ਼ਨ ਰੱਖ ਲਿਆ ਕਰੋ ਬਸ ਪਿੰਡ 'ਚ, ਜਿੱਥੇ ਤੁਹਾਡੀ ਪੋਲਿਟਿਕਸ, ਜਿੱਥੇ ਤੁਹਾਡੇ ਧਰਮਾਂ ਦੇ ਰੌਲੇ, ਹਰ ਇੱਕ ਚੀਜ਼ ਪਿੱਛੇ ਰਹਿ ਜਾਵੇ, ਬਸ ਇਨਸਾਨੀਅਤ ਤੁਹਾਨੂੰ ਯਾਦ ਰਹਿ ਜਾਵੇ ਕਿ ਸਾਡੇ ਭੈਣ ਭਾਈ ਨੇ, ਸਾਡੇ ਇਲਾਕੇ ਦੇ ਨੇ। ਇੱਕ ਵਾਰ ਕੋਟਾ ਏਦਾਂ ਰੱਖ ਲਿਆ ਕਰੋ। ਆਜੋ ਫਿਰ ਪੱਚੀ ਡੰਡ ਹੋਰ ਨਵੀਂ ਗਿਣ।
ਚਲੋ ਵੀ ਮਿੱਤਰੋ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ।
ਜਿਹਨੇ ਜਿਹਨੂੰ ਸਵਾਦ ਆਇਆ ਪਿਆ ਤੁਹਾਡੇ ਚੋਂ ਤਾੜੀਆਂ ਮਾਰ ਲਓ।
ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ।
ਸ਼ਾਬਾਸ਼, ਵੈਰੀ ਗੁੱਡ, ਤਾੜੀਆਂ ਮਾਰ ਲਓ ਇੱਕ ਵਾਰੀ। ਮੈਂ ਵੀ ਥੱਲੇ ਆ ਗਿਆ।
ਥੋੜੀ ਰੈਸਟ ਲੈ ਲਓ। ਇੰਨੀ ਕੁ ਫਿਟਨੈਸ ਹਰ ਇੱਕ ਬੰਦੇ 'ਚ ਜ਼ਰੂਰੀ ਆ। ਸਿਰਫ ਔਰ ਸਿਰਫ ਟੈਸਟ ਆ ਤੁਹਾਡਾ ਫਿਟਨੈਸ ਦਾ। ਹਾਂ, ਬੈਠ ਕੇ ਲਾਉਣੀ ਸਿੰਪਲ। ਇੱਕ ਗਿਣੋ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਤਾੜੀਆਂ ਮਾਰੋ। ਬਾਕੀ ਆਪਾਂ ਜਿਹੜਾ ਵਰਕਆਊਟ ਲਾਵਾਂਗੇ, ਤੁਸੀਂ ਡੇਲੀ ਰੂਟੀਨ 'ਚ ਵੀ ਕਰ ਸਕਦੇ ਹੋ ਸਾਰੇ ਜਾਣੇ। ਜੇ ਕੋਈ ਜਿੰਮ ਵੀ ਨਹੀਂ ਜਾਂਦਾ, ਇਹ ਚੀਜ਼ਾਂ ਯਾਦ ਰੱਖੋ ਜਿਹੜੀ ਆਪਾਂ ਅੱਜ ਕਰਾਂਗੇ, ਤੁਸੀਂ ਕਦੇ ਵੀ ਕਰ ਸਕਦੇ ਹੋ। ਹੁਣ ਅਗਲੀ ਐਕਸਰਸਾਈਜ਼ ਆਪਣੀ ਆ, ਹੁਣ ਜੰਪ ਆਪਾਂ ਉੱਚਾ ਕਰਨਾ। ਪਹਿਲਾਂ ਸਲੋ ਸੀ, ਸੋ ਕਿੰਨੇ ਰੈਪੀਟੀਸ਼ਨ ਰੱਖੀਏ ਪੁੱਤਰ? ਕਿੰਨੇ ਰੱਖੀਏ? ਕਿੰਨੀ ਵਾਰੀ ਕਰਨਾ? ਜਵਾਕਾਂ ਨੂੰ ਪੁੱਛਦੇ ਆਪਾਂ ਨਾਲ ਦੀ ਨਾਲ ਹੀ। ਹਾਂ ਪੁੱਤਰ, ਕਿੰਨੇ ਕਰੀਏ? ਕਿੰਨੇ?
ਫਤਿਹ।
ਚਾਲੀ ਕਿਹਾ ਜੀ ਇਹਨੇ, ਚਲੋ ਚਾਲੀ ਕਰਾਂਗੇ ਫਿਰ। ਚਲੋ ਉੱਚੀ, ਚਲੋ ਬਾਈ, ਬਾਈ ਕਰ ਦਿਓ। ਚਲੋ ਬ੍ਰੇਕ ਕਰ ਦਿਓ ਬਾਈ।
ਇੱਕ, ਦੋ, ਤਿੰਨ, ਚਾਰ, ਪੰਜ, ਛੇ।